ਮੇਰਾ ਪੰਜਾਬੀ ਨਿਊਜ਼ ਚੈਨਲ ਤੇ ਤੁਹਾਡਾ ਸਵਾਗਤ ਹੈ। ਮਾਨਸਾ ਸ਼ਹਿਰ ਦੀਆਂ ਮੁੱਖ ਮੁਸ਼ਕਲਾਂ ਨੂੰ ਲੈ ਕੇ ਅੱਜ ਵਪਾਰ ਮੰਡਲ ਮਾਨਸਾ ਵੱਲੋਂ ਇੱਕ ਫੈਸਟ ਕਾਨਫਰੰਸ ਦਾ ਪ੍ਰਬੰਧ ਕੀਤਾ ਗਿਆ ਜਿਸ ਵਿੱਚ ਮਾਨਸਾ ਸ਼ਹਿਰ ਦੇ ਸੀਵਰੇਜ ਦੇ ਪਾਣੀ ਅਤੇ ਪੀਣ ਵਾਲੇ ਪਾਣੀ ਸਮੇਤ ਸ਼ਹਿਰ ਦੀ ਸਫਾਈ ਦੇ ਮੁੱਦਿਆਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰਾਂਗੇ ਰੱਖਿਆ ਗਿਆ। ਵਪਾਰ ਮੰਡਲ ਦੇ ਪ੍ਰਧਾਨ ਸਤੰਦਰ ਸਿੰਘ ਲੰਦਸਿਆ ਕਿ ਮਾਨਸਾ ਜ਼ਿਲ੍ਹਾ ਵਿੱਚ ਪਹਿਲਾਂ ਹੀ ਕੈਂਸਰ ਫੈਲਿਆ ਹੋਇਆ ਹੈ ਪਰ ਜਗ੍ਹਾ-ਜਗ੍ਹਾ ਤੇ ਸੀਵਰੇਜ ਦਾ ਪਾਣੀ ਖੜਾ ਹੈ। ਤੇ ਬਹੁਤ ਸਾਰੇ ਜਗ੍ਹਾ ਤੇ ਪੀਣ ਵਾਲੇ ਪਾਣੀ ਵਿੱਚ ਸਿਵਰੇਜ ਦਾ ਪਾਣੀ ਮਿਲ ਗਿਆ ਹੈ ਜਿਸ ਕਾਰਨ ਲੋਕਾਂ ਦੀ ਚੇਤਨਾ ਵੱਡਾ ਖਿਲਵਾੜ ਹੋ ਰਿਹਾ ਹੈ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਇਸ ਮਾਮਲੇ ਨੂੰ ਪਹਿਲ ਦੇ ਆਧਾਰ ਤੇ ਹੱਲ ਕਰੇ ਤਾਂ ਕਿ ਮਾਨਸਾ ਵਾਸੀਆਂ ਨੂੰ ਗੰਭੀਰ ਬਿਮਾਰੀਆਂ ਤੋਂ ਬਚਾਇਆ ਜਾ ਸਕੇ ਉਹ ਵੀ ਕਿ ਸੇ ਸਪੋਰਟ ਮੇਰਾ ਪੰਜਾਬ న్యూਸ ਲਈ ਗਿਆਨ ਸਿੰਘ ਮਾਨਸਾ ਸਾਨੂੰ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਕਿ ਸਾਡੇ ਇੱਕ ਨਿਮਾਣੀ ਦੇ ਸੱਦੇ ਤੇ ਹੋ ਸਾਡੇ ਦਰਮਿਆਨ ਪਹੁੰਚੀ ਕਿ ਸਾਡੀ ਆਵਾਜ਼ ਨੂੰ ਸਰਕਾਰ ਤੱਕ ਤੇ ਆਮ ਲੋਕਾਂ ਤੱਕ ਹੋਰ ਪਹੁੰਚਾਨ ਦੀ ਇਹ ਇਸ ਜਹਿਮਤ ਕੀਤੀ ਨਾਂ। ਅਸੀਂ ਬਾਕੀ ਤਾਂ ਪ੍ਰਧਾਨ ਜੀ ਨੇ ਜਿਹੜੇ ਮੁੱਖ ਮੁੱਦੇ ਨੇ ਉਹ ਤਾਂ ਉਹਨੇ ਡਿਸਕਸ ਕੀਤੇਗੇ ਵੀ ਸੀਵਰੇਜ ਦਾ ਹੈਗੇ ਤੇ ਪਾਣੀ ਦਾ ਮੁੱਦਾ ਹੈਗੇ। ਇਹ ਤਾਂ ਹੈਗੀ ਹੈ। ਨਾਲ ਇੱਕ ਇਹ ਹੈ ਕਿ ਜਿਹੜਾ ਅਰਥ ਹੈਗੇ ਅਰਥ ਦਾ ਮਤਲਬ ਇਕਨੋਮੀ ਇਕਨੋਮੀ ਜਿਸ ਤਰੀਕੇ ਚਲਦੀ ਹੈਗੀ ਹੈ ਉਹ ਵੀ ਇੱਕ ਸਰਕਾਰ ਨੇ ਰੁਕਾਵਟ ਪੈਦਾ ਕੀਤੀ ਹੋਈ ਹੈ ਚਾਹ ਐਨਓਸੀ ਦੇ ਮਾਧਿਅਮ ਰਾਹੀਂ ਚਾਹ ਰਜਿਸਟਰੀਆਂ ਨਹੀਂ ਕਰਨ ਦੇ ਮੱਦੇਨਜ਼ਰ ਉਹ ਪੈਸੇ ਦੀ ਚਾਲ ਜਿਵੇਂ ਬਣੀ ਹੋਈ ਹੈ ਉਹ ਤੋਂ ਉਸੇ ਤਰੀਕੇ ਨਾਲ ਹੀ ਚੱਲੂਗੀ ਅਗਰ ਇਸ ਚੀਜ਼ ਦੇ ਵਿੱਚ ਸਰਕਾਰ ਦੀ ਰੁਕਾਵਟ ਹੈਗੀ ਹੈ ਤਾਂ ਕਿਰਪਾ ਕਰ ਕੋਈ ਚੀਜ਼ ਛੇਤੀ ਦੂਰ ਕੀਤਾ ਜਾਵੇ ਅੰਦਰਲੇ ਅੰਦਰੂਨੀ ਜਿਹੜੇ ਮਾਮਲੇ ਹੈਗੇ ਆ ਉਹਨਾਂ ਨੂੰ ਨਿਪਟਾ ਕੇ ਲੋਕਾਂ ਨੂੰ ਇਸ ਚੀਜ਼ ਤੋਂ ਨਿਜਾਤ ਦਵਾਈ ਜਾਵੇ ਦੂਸਰੀ ਚੀਜ਼ ਜਿਹੜੀਆਂ ਪੁਰਾਣੀਆਂ ਕਲੋਨੀਆਂ ਜਿਹੜੀਆਂ ਅਨਧਿਕਾਰਿਤ ਕਲੋਨੀਆਂ ਹੈਗੀਆਂ ਜਿਹੜੇ ਕੱਟੀਆਂ ਜਾ ਚੁੱਕੀਆਂ ਨੇ ਤੇ ਉਹ ਬਿਕ ਚੁੱਕੀਆਂ ਨੇ ਜਿਹੜੇ ਕਲੋਨਾਈਜ਼ਰ ਨੇ ਉਹ ਵੇਚ ਕੇ ਆਪਦੇ ਆਪੋ ਆਪਣੇ ਘਰਾਂ ਨੂੰ ਚਲੇ ਗਏ ਪਰ ਜਿਹੜੇ ਲੋਕਾਂ ਨੇ ਖਰੀਦਿਆ ਹੋਇਆ ਹੈਗਾ ਜਾਂ ਜਿਨ੍ਹਾਂ ਨੇ ਪਲਾਟ ਖਰੀਦੇ ਨੇਗੇ ਉਹ ਤਾਂ ਇਸ ਤਰ੍ਹਾਂ ਦੀ ਦਾ ਸ਼ਿਕਾਰ ਹੋ ਰਹੇ ਨੇ ਉਹਨਾਂ ਦਾ ਪੈਸਾ ਵੀ ਬਲੌਕ ਹੋ ਗਿਆ ਤੇ ਕਾਰੋਬਾਰ ਵੀ ਰੁਕ ਗਿਆ ਹਰ ਬੰਦਾ ਮੁਨਾਫੇ ਵਾਸਤੇ ਕੰਮ ਕਰਦੇ ਹੈਗੇ ਠੀਕ ਹੈ ਮੁਨਾਫਾ ਮੁਨਾਫੇ ਵਾਸਤੇ ਕੰਮ ਕਰਨ ਦੀ ਚੱਕਰ ਦੇ ਚ ਉਹਨਾਂ ਨੁਕਸਾਨ ਹੋ ਰਿਹਾ ਕਿ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਕਿ ਰਜਿਸਟਰੀ ਦਾ ਕੰਮ ਦੁਬਾਰ ਤੋਂ ਉਸੇ ਤਰੀਕੇ ਨਾਲ ਚਲਾਇਆ ਜਾਵੇ ਜਿਵੇਂ ਪਿਛਲੇ ਸਰਕਾਰਾਂ ਚੱਲਦੇ ਹਨ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸਾਰੇ ਵਪਾਰ ਮੰਡਲ ਦੇ ਜਿੰਨੇ ਵੀ ਅਹੁਦੇਦਾਰ ਇੱਥੇ ਬੈਠੇ ਆ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਬੋਲਣ ਦਾ ਮੌਕਾ ਦਿੱਤਾ ਉਸ ਤੋਂ ਬਾਅਦ ਸਾਰੀ ਪ੍ਰੈਸ ਜੋ ਇੱਥੇ ਵਿਰਾਜਮਾਨ ਹੈ ਜੋ ਸਾਡੀ ਆਵਾਜ਼ ਨੂੰ ਸਮੇਂ-ਸਮੇਂ ਤੇ ਸ਼ਹਿਰ ਤੱਕ ਪੰਜਾਬ ਦੇ ਹਰੇਕ ਕੋਨੇ ਕੋ ਨਿਤ ਪਹੁੰਚਾਉਂਦੀ ਹੈ ਇਹਨਾਂ ਦਾ ਸੀ ਧੰਨਵਾਦ ਕਰਦੇ ਆ ਜਿਵੇਂ ਕਿ ਪਹਿਲਾਂ ਸਤਿੰਦਰ ਸਿੰਘ 라 ਜੀ ਦੱਸ ਕੇ ਹਟੇ ਨੇ ਜਿਹੜਾ ਸੀਵਰੇਜ ਦਾ ਪਾਣੀ ਗਲੀਆਂ ਦੇ ਵਿੱਚ ਓਵਰਫਲੋ ਹੋ ਕੇ ਹਰੇਕ ਘਰ ਘਰ ਦੇ ਵਿੱਚ ਅੱਜ ਦੇ ਟਾਈਮ ਮਾਨਸਾ ਸ਼ਹਿਰ ਦੇ ਵਿੱਚ ਪਹੁੰਚ ਰਿਹਾ ਹੈ ਜਿਸ ਨਾਲ ਬਿਮਾਰੀਆਂ ਦਿਨੋ ਦਿਨ ਵੱਧ ਰਹੀਆਂ ਨੇ ਡੇਂਗੂ ਦੀ ਬਿਮਾਰੀ ਹੋ ਗਈ ਇਹ ਦਿਨੋ ਦਿਨ ਬਹੁਤ ਜ਼ਿਆਦਾ ਘਾਤਕ ਰੂਪ ਦੇ ਵਿੱਚ ਹਰੇਕ ਘਰ ਦੇ ਵਿੱਚ ਵੱਧ ਰਹੀ ਹੈ ਸ਼ਹਿਰ ਦੇ ਪ੍ਰਸ਼ਾਸਨ ਨੂੰ ਈਓ ਸਾਹਿਬ ਨੂੰ ਨਗਰ ਕੌਂਸਲ ਨੂੰ ਅਸੀਂ ਸਿਰਫ ਇੱਕ ਬੇਨਤੀ ਕਰ ਰਹੇ ਹਾਂ ਕਿ ਕਿਰਪਾ ਕਰਕੇ ਇਸ ਮੁੱਦੇ ਤੇ ਪੂਰਨ ਜ਼ੋਰ ਤੇ ਧਿਆਨ ਦਿੱਤਾ ਜਾਵੇ ਕਿਉਂਕਿ ਜਿਹੜਾ ਇਹ ਮੁੱਦਾ ਹੈ ਇਕੱਲਾ ਸਾਡਾ ਮੁੱਦਾ ਨਹੀਂ ਹੈ ਇਹ ਇੱਕ ਇੱਕ ਘਰ ਦਾ ਮੁੱਦਾ ਹੈ ਜਿਹੜੇ ਨਗਰ ਕੌਂਸਲ ਦੇ ਵਿੱਚ ਬੰਦੇ ਬੈਠੇ ਐ ਉਹਨਾਂ ਦੇ ਆਪਣੇ ਪਰਿਵਾਰ ਦਾ ਵੀ ਇਹ ਮੁੱਦਾ ਹੈ ਕਿਉਂਕਿ ਉਹ ਵੀ ਲੋਕ ਇਹੀ ਸ਼ਹਿਰ ਦੇ ਵਿੱਚ ਰਹਿ ਰਹੇ ਨੇ ਜਿੰਨੇ ਪ੍ਰਸ਼ਾਸਨ ਦੇ ਲੋਕ ਨੇ ਈਵਨ ਕਿ ਪ੍ਰਸ਼ਾਸਨ ਦੇ ਜੋ ਨੁਮਾਇੰਦੇ ਨੇ ਉਹ ਵੀ ਇੱਥੇ ਮਾਨਸਾ ਸ਼ਹਿਰ ਦੇ ਵਿੱਚ ਹੀ ਰਹਿ ਰਹੇ ਨੇ ਉਹਨਾਂ ਦੇ ਘਰ ਦੇ ਬਾਹਰ ਵੀ ਅਗਰ ਦੇਖੀਏ ਉਹੀ ਗੰਦ ਦਾ ਢੇਰ ਨਾਲੀਆਂ ਦਾ ਢੇਰ ਹੈ ਜੋ ਉਹ ਲੱਗਿਆ ਹੋਇਆ ਤਾਂ ਕਿਰਪਾ ਕਰਕੇ ਅਸੀਂ ਪਹਿਲਾਂ ਇਹ ਮੁੱਦੇ ਨੂੰ ਬਸੇ ਉਠਾ ਚੁੱਕੇ ਨੇ ਅਸੀਂ ਦੁਬਾਰਾ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਆ ਕਿ ਹੁਣ ਜਿਹੜੀ ਇਹ ਸਮੱਸਿਆ ਹੈ ਉਹ ਇੱਕ ਘਾਤਕ ਰੂਪ ਧਾਰਨ ਕਰ ਚੁੱਕੀ ਹੈ ਕਿਉਂਕਿ ਜੇ ਤਾਂ ਨਾਲੀਆਂ ਦਾ ਪਾਣੀ ਓਵਰਫਲੋ ਹੋ ਕੇ 2 4 3 5 7 ਦਿਨ ਤੱਕ ਪਿਆ ਰਹਿੰਦਾ ਚਲੋ ਉਹਨੂੰ ਲੋਕ ਸਹਾਰ ਲੈਂਦੇ ਪਰ ਇਹ ਹੁਣ ਜੇ ਮੁੱਦੇ ਨੂੰ ਦੇਖੀਏ ਤਾਂ ਕਈ ਮਹੀਨੇ ਹੋ ਚੁੱਕੇ ਨੇ ਤਾਂ ਇਹ ਹੁਣ ਲੋਕਾਂ ਦੇ ਘਰਾਂ ਦੇ ਅੰਦਰ ਜਾਣ ਲੱਗ ਗਿਆ ਪਾਣੀ ਹਰੇਕ ਕੋਈ ਬੰਦਾ ਇਸ ਪ੍ਰੋਬਲਮ ਨੂੰ ਲੈ ਕੇ ਪਰੇਸ਼ਾਨ ਹੈ ਸਾਡੇ ਕੋਲ ਦਿੱਲੀ ਦੇ ਆਪ ਲਗਾ ਕੇ ਚੱਲੀਏ 100 ਫੋਨ ਇਸ ਪ੍ਰੋਬਲਮ ਨੂੰ ਲੈ ਕੇ ਹੀ ਆ ਰਿਹਾ ਹੈ ਕਿ ਕਿਰਪਾ ਕਰਕੇ ਇਸ ਪ੍ਰੋਬਲਮ ਦਾ ਕੋਈ ਹੱਲ ਕੀਤਾ ਜਾਵੇ ਕਿਉਂਕਿ ਮਾਨਸਾ ਚ ਜੇ ਦੇਖਿਆ ਜਾਵੇ ਕੋਈ ਵੀ ਬਾਲੀਬਾਰਸ ਨਹੀਂ ਹੈ ਮਾਨਸਾ ਦਾ ਤਾਂ ਕਿਰਪਾ ਕਰਕੇ ਭਗਵੰਤ ਮਾਨ ਜੀ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਉਹ ਮੋੜ ਮੰਡੀ ਵਿੱਚ ਵੀ ਆ ਕੇ ਗਏ ਸੀ ਤਾਂ ਅਸੀਂ ਇੱਕ ਬੇਨਤੀ ਕਰਦੇ ਹਾਂ ਕਿ ਛੋਟਾ ਜਿਹਾ ਇੱਕ ਚੱਕਰ ਮਾਨਸਾ ਸ਼ਹਿਰ ਦੇ ਵਿੱਚ ਅਗਰ ਉਹ ਲਗਾ ਜਾਣਾ ਤਾਂਸੀਂ ਆਪਣੇ ਸ਼ਹਿਰ ਦੀ ਰੂਪਰੇਖਾ ਉਹਨਾਂ ਨੂੰ ਦਿਖਾ ਦੇਵਾਂਗੇ ਕਿ ਕਿਸ ਹਾਲਾਤਾਂ ਦੇ ਵਿੱਚ ਸਾਡੇ ਸ਼ਹਿਰ ਦੇ ਜਿਹੜੇ ਲੋਕ ਨੇ ਉਹ ਜੀ ਰਹੇ ਨੇ ਹੁਣ ਉਹ ਜਿਹੜਾ ਸੀਵਰੇਜ ਦਾ ਪਾਣੀ ਹੈ ਟੈਂਕੀਆਂ ਦੇ ਰਾਹੀਂ ਜਿਹੜਾ ਵਾਟਰ ਬਾਕਸ ਦਾ ਪਾਣੀ ਘਰਾਂ ਦੇ ਵਿੱਚ ਆ ਰਿਹਾ ਹੈ ਤਾਂ ਉਹਦੇ ਨਾਲ ਮਿਕਸਿੰਗ ਹੋ ਕੇ ਲੋਕਾਂ ਦੀ ਟੂਟੀਆਂ ਰਾਹੀਂ ਘਰਾਂ ਦੇ ਵਿੱਚ ਵੀ ਆਉਣ ਲੱਗ ਗਿਆ ਜਿਸ ਨਾਲ ਕਿ ਕੈਂਸਰ ਦੀ ਬਿਮਾਰੀ ਹੈ ਜੋ ਉਹ ਪਹਿਲਾਂ ਹੀ ਮਾਲਵੇ ਏਰੀਏ ਦੇ ਵਿੱਚ ਬਹੁਤ ਘੱਟ ਗਰੁੱਪ ਦੇ ਵਿੱਚ ਪੈਦਾ ਹੋਈ ਹੋਈ ਸੀ ਇਸ ਨਾਲ ਉਹ ਬਿਮਾਰੀ ਨੂੰ ਬਦਲਦਾ ਹੋਰ ਅਸਰ ਹੋ ਗਿਆ ਹੈ ਤਾਂ ਕਿਰਪਾ ਕਰਕੇ ਜੀ ਅਸੀਂ ਇਹੀ ਬੇਨਤੀ ਕਰਦੇ ਆਂ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਆਂ ਯੂ ਸਾਹਿਬ ਨੂੰ ਬੇਨਤੀ ਕਰਦੇ ਆਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਆਂ ਕਿਰਪਾ ਕਰਕੇ ਇਹ ਜੋ ਸ਼ਹਿਰ ਹੈ ਸਾਡਾ ਮਾਨਸਾ ਇਹਦੀ ਰੂਪਰੇਖਾ ਦੇ ਬੰਨੀ ਧਿਆਨ ਦਿੱਤਾ ਜਾਵੇ ਜੋ ਸੀਵਰੇਜ ਦਾ ਪਾਣੀ ਹੈ ਉਹਦੀ ਨਿਕਾਸੀ ਬੰਨੀ ਕੋਈ ਨਾ ਕੋਈ ਚੰਗਾ ਸੋਲੂਸ਼ਨ ਕੱਢਿਆ ਜਾਵੇ ਨਹੀਂ ਤਾਂ ਇਹ ਸ਼ਹਿਰ ਦੇ ਵਿੱਚ ਐ ਮੰਨ ਕੇ ਚੱਲੋ ਵੀ ਕੋਈ ਘਰ ਇਹ ਜਾਨੀ ਹੋਣਾ ਜੋ ਡਾਕਟਰਾਂ ਦੇ ਦਰਵਾਜ਼ਿਆਂ ਤੇ ਨਹੀਂ ਬੈਠਾ ਹੋਣਾ ਡਾਕਟਰਾਂ ਦੇ ਵਿੱਚ ਜਿਵੇਂ ਪਹਿਲਾਂ ਕਰੋਨਾ ਦੇ ਵਿੱਚ ਹੋਇਆ ਸੀ ਕਿ ਬੈੱਡ ਨਹੀਂ ਲੱਭ ਰਹੇ ਸੀਗੇ ਤਾਂ ਉਹ ਹਾਲ ਹੁਣ ਮਾਨਸਾ ਸ਼ਹਿਰ ਦਾ ਹੋਣ ਵਾਲਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦਾ ਕਿ ਕਿਰਪਾ ਕਰਕੇ ਇਹਦਾ ਹੱਲ ਜਲਦੀ ਤੋਂ ਜਲਦੀ ਇੱਕ ਹਫ਼ਤੇ ਦੇ ਅੰਦਰ ਕਿਵੇਂ ਨਾ ਕਿਵੇਂ ਕੀਤਾ ਜਾਵੇ ਧੰਨਵਾਦ ਇੱਥੋਂ ਸਮਝਦਾ ਜੇ ਮਿਲਿਆ ਰਹੇ ਇਹ ਮੇਰੀ ਆਵਾਜ਼ ਮਾਨਜੋ ਮੁਖਬਰ ਪੰਜਾਬ ਸਰਵਾਰ ਭਗਵਾਨ ਜੀ ਮਾਨ ਤੱਕ ਉਹ ਹੋਣਗੇ ਮੈਂ ਨਿੱਜੀ ਤੌਰ ਤੇ ਮਾਨ ਸਾਹਿਬ ਦਾ ਬਹੁਤ ਪਰਸਪਰ ਸੰਕਾ ਮੇਰੀ ਯੂਮਰ ਦੀ ਪਰਸਾਲੇ ਜੀ ਜੰਗ ਟਾਈਮ ਦੇ ਵਿੱਚ ਅਸੀਂ ਸਾਰੇ ਰਲ ਮਿਲ ਕੇ ਕਈ ਭਰਾ ਵੀਤੀ ਭਰਾ ਆਲੜ ਲਖਨ ਸਮਾ ਮਾਨ ਸਾਹਿਬ ਨੂੰ ਪਹਿਲੇ ਰਾਤ ਤੇ ਸਾਧੀਆਂ ਹੁੰਦੀਆਂ ਸੀ ਮੈਂ ਤਾਂ ਉਹਨਾਂ ਦਾ ਤਾਂ ਕਰਕੇ ਪੈਣਾ ਚੁਟਕਲੇ ਅੱਜ ਵੀ ਸੁਣਦਾ ਹਾਂ ਚੜੋ ਅੰਡਵਿਸ਼ ਹੈ ਪਰ ਬਹੁਤ ਫਰਮੜ ਪਿਆ ਰਹੇ ਸਾਡੇ ਭਗਵਾਨਤਮਨ ਜੀ ਬੜਾ ਅੱਛਾ ਕੰਮ ਆਦੇ ਬਨਿਓ ਕਰ ਰਹੇ ਨੇ ਅਸੀਂ ਉਹਨਾਂ ਦਾ ਕੇਵਾਜਟ ਹੋਣਾ ਸਾਡੀ ਇਹ ਆਵਾਜ਼ ਨੂੰ ਮੱਦੇਨਜ਼ਰ ਰੱਖ ਕੇ ਇੱਕ ਮਾਨਤਾ ਦਾ ਵੀ ਦੌਰਾ ਸਾਨੂੰ ਦਿਓ ਅਤੇ ਦੇਖੋ ਤੇ ਆਪਣੇ ਹੁਕਮ ਚਬੰਦ ਦੋ ਉਸ ਤੋਂ ਬਾਅਦ ਦੂਜੀ ਘਾਰ ਮੇਰੀ ਸਾਡੇ ਮਾਨਯੋਗ ਜ਼ਿਲ੍ਹੇ ਦੇ ਮਾਲਕ ਡਿਪਟੀ ਕਮਿਸ਼ਨਰ ਸਾਹਿਬ ਮਾਨਯੋਗ ਪਰਮਵੀਰ ਸਿੰਘ ਜੀ ਆਈਐਸ ਮੈਂ ਉਹਨਾਂ ਨੂੰ ਇਹੋ ពੁਰਜ਼ੂਰ ਪੀਲ ਕਰਦਾ ਕਿ ਤੁਸੀਂ ਬਹੁਤ ਕਾਬਲਾ ਸਰੋ ਬਹੁਤ ਹੀ ਮੈਂ ਤੁਹਾਡਾ ਧਿਆਨ ਰਮਾਣਾ ਚਾਹਣਾ ਸਰ ਕਿ ਤੁਸੀਂ ਇਸ ਵਿਸ਼ੇ ਤੇ ਮੰਡੀ ਚ ਬਹੁਤ ਸਾਰੇ ਸ਼ਹਿਰ ਬਹੁਤ ਲੋਕ ਦੁਖੀ ਹੈ ਜੀ ਤੇ ਤੁਸੀਂ ਇਸੇ ਵਿਸ਼ੇਸ਼ ਧਿਆਨ ਦੇ ਕੇ ਸਾਹ ਰਹੀਦਾ ਇਹਨਾਂ ਨੂੰ ਦੇਸੇ ਨੇ ਸਾਥੂ ਜੀ ਠੀਕ ਤੁਸੀਂ ਧਿਆਨ ਇੱਧਰ ਕਰੋ ਸਾਰਾ ਕੰਮ ਫਟਾਫਟ ਹੋ ਜਾਊਗਾ ਬੈਂਟੀ ਪਰਵਾਨ ਕਰੋ ਜੀ ਸਾਹਿਬ ਦੂਸਰੀ ਤੀਜੀ ਨਗਰ ਕੌਂਸਲ ਪ੍ਰਧਾਨ ਈਓ ਪ੍ਰਸ਼ਾਸਨ ਸਾਰਾ ਸਾਡੀ ਗੱਲ ਬਣੀ ਬਹੁਤ ਧਿਆਨ ਦੇਵੇ ਬੜੀ ਇੱਕ ਟੀਮ ਲਾ ਕੇ ਜਲਦੀ ਤੋਂ ਜਲਦੀ ਇਹ ਸਾਰੇ ਮਸਲੇ ਨੂੰ ਹੱਲ ਕਰੇ ਤਾਂ ਕਿ ਸ਼ਹਿਰ ਵਿੱਚ ਤਰਨੇ ਥੋੜੇ ਬਹੁਤੇ ਲੱਗੇ ਨੇ ਅੱਗੇ ਨੂੰ ਹੋਰ ਬਿਹਾਰ ਰੋਕਣਾ ਧਾਰ ਕਰਨ ਅਖੀਰ ਵਿੱਚ ਜੈ ਹਿੰਦ